ਤੇ ਉਹਨਾਂ ਨੂੰ ਕਹਿ ਦੇਣਾ ਸੀ ਵੀ ਸਾਨੂੰ ਘੋਲੀ ਦੇ ਦਿਓ ਇੱਕ ਅੱਧੀ ਵੀ, ਜੇ ਤੁਸੀਂ ਬਾਹਲੇ ਤਕੜੇ ਆ ਤਾਂ ਫਿਰ।
16 ਕਿੱਲੇ ਇਕੱਠੀ ਖਰੀਦ ਲਈ ਸੀ ਬੇਟਾ।
ਤੇ ਤੁਸੀਂ ਉਧਰੋਂ ਤਕੜੇ ਸੀ ਸਹੁਰੇ ਦੇ ਮਾਪਿਆਂ ਵੱਲੋਂ?
ਹਾਂ, ਬਹੁਤ ਤਕੜੇ ਸੀ।
ਇੱਧਰ ਗਰੀਬ ਸੀ ਬਾਪੂ ਜੀ?
ਬਹੁਤ ਗਰੀਬ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੇਰੇ ਦਾਦੀ ਜੀ ਆ ਮੇਰੇ ਨਾਲ, ਤੇ ਮੈਂ ਜਿਹੜੀ ਅੱਜ ਵੀਡੀਓ ਬਣਾਉਣ ਲੱਗਾ, ਉਹ ਮੈਂ ਕਿਉਂ ਬਣਾਉਣ ਲੱਗਾ ਵਾਂ ਵੀ ਜਦੋਂ ਨਾ ਕਿਸੇ ਦੀ ਡੈਥ ਹੁੰਦੀ, ਕਿਸੇ ਬਜ਼ੁਰਗ ਦੀ ਡੈਥ ਹੁੰਦੀ ਆ, ਤਾਂ ਅਗਲਾ ਕਹਿੰਦਾ ਬਜ਼ੁਰਗ ਹੀ ਸੀ ਜਿਹਦਾ ਚਲਿਆ ਜਾਂਦਾ, ਅਗਲਾ ਕਹਿੰਦਾ ਚੱਲ ਕੋਈ ਨਹੀਂ, ਬਜ਼ੁਰਗ ਸੀਗਾ, ਉਮਰ ਆਪਦੀ ਭੋਗ ਕੇ ਮਤਲਬ ਉਹ ਚਲਿਆ ਗਿਆ। ਪਰ ਜਦੋਂ ਉਹਦੇ ਨਾਲ ਦਾ ਸਾਥੀ ਹੁੰਦਾ ਵਾ ਜਿਹੜਾ, ਜਿਹਨੇ ਉਹਦੇ ਨਾਲ ਸਾਰੀ ਜ਼ਿੰਦਗੀ ਕੱਢੀ ਹੁੰਦੀ ਆ, ਉਹਦੀ ਫੀਲਿੰਗ ਜਿਹੜੀ ਹੁੰਦੀ ਆ, ਉਹ ਰੋਂਦਾ ਨਹੀਂ ਹੁੰਦਾ, ਪਰ ਉਹ ਅੰਦਰੋਂ ਮਤਲਬ ਇੰਨਾ ਕੁ ਹੁੰਦਾ ਵਾ ਵੀ ਉਹਨੂੰ ਪਤਾ ਹੁੰਦਾ ਵਾ, ਉਹਦੀ ਫੀਲਿੰਗ ਨੂੰ ਕੋਈ ਨਹੀਂ ਸਮਝਦਾ ਹੁੰਦਾ। ਤੇ ਆਪਾਂ ਅੱਜ ਮਾਤਾ ਜੀ ਨਾਲ ਇਹੀ ਗੱਲਾਂ ਕਰਨੀਆਂ, ਮੇਰੀ ਦਾਦੀ ਜੀ ਦੇ ਨਾਲ, ਵੀ ਸਫ਼ਰ ਤੁਹਾਡਾ ਜ਼ਿੰਦਗੀ ਦਾ ਕਿਵੇਂ ਰਿਹਾ। 2006 ਦੇ ਵਿੱਚ ਸਾਡੇ ਬਾਪੂ ਜੀ ਦਸੰਬਰ ਦੇ ਮਹੀਨੇ ਚਲੇ ਜਾਂਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ।
ਠੀਕ ਠਾਕ?
ਹਾਂ, ਠੀਕ ਠਾਕ।
ਤੇ ਬੇਬੇ ਜੀ, ਤੁਹਾਡੀ ਕਿੰਨੀ ਉਮਰ ਆ?
99 ਸਾਲ ਦੀ ਹੈ ਬੇਟਾ।
ਅੱਛਾ, ਬਾਪੂ ਜੀ ਦੀ ਕਿੰਨੀ ਉਮਰ ਸੀ?
80 ਕੁ ਸਾਲ ਦੀ ਸੀ।
ਅੱਛਾ, ਤੁਸੀਂ ਉਹਨਾਂ ਦੀ ਬਹੁਤ ਸੇਵਾ ਕੀਤੀ?
ਬਹੁਤ ਸੇਵਾ ਕੀਤੀ।
ਤੇ ਕਿਵੇਂ ਰਿਹਾ ਸਫ਼ਰ ਜ਼ਿੰਦਗੀ ਦਾ?
ਕੀ ਅੰਤ ਹੈ। ਫੁੱਲਾਂ ਵਾਂਗੂ ਰੱਖਦੇ ਸੀ ਮੈਨੂੰ।
ਅੱਛਾ, ਕੀ ਕੰਮ ਕਰਦੇ ਸੀ ਬਾਪੂ ਜੀ?
ਉਹਨਾਂ ਦਾ ਕੀ ਅੰਤ ਸੀ, ਸਾਰੇ ਕੰਮ ਜਾਣਦੇ ਸੀ।
ਅੱਛਾ।
ਸਕੂਲ ਇੱਕ ਦਿਨ ਨਹੀਂ ਸੀ ਗਏ।
ਅੱਛਾ।
ਸਾਰੀਆਂ ਪੜ੍ਹਾਈਆਂ ਉਹਨਾਂ ਨੂੰ ਆਉਂਦੀਆਂ ਸੀ।
ਆਪਦੇ ਕੋਈ ਜੀਵਨ ਦੀ ਕੋਈ ਹਾਸੇ ਵਾਲੀ ਕੋਈ ਘਟਨਾ ਸੁਣਾ ਦਿਓ ਬਾਪੂ ਜੀ, ਜਾਂ ਕਿਤੇ ਬਾਹਲਾ ਗੁੱਸੇ ਹੋਏ ਹੋਣ।
ਗੁੱਸੇ ਤਾਂ ਘੱਟ ਹੀ ਹੁੰਦੇ ਸੀ।
ਅੱਛਾ।
ਤੇ ਵੈਸੇ ਜਦੋਂ ਉਹ ਇਸ਼ਨਾਨ ਕਰਦੇ ਸੀ, ਨਿਤਨੇਮੀ ਪੱਕੇ ਸੀ।
ਅੱਛਾ, ਫੌਜ ਦੇ ਵਿੱਚ ਵੀ ਰਹੇ ਆ?
ਫੌਜ 'ਚ ਭਰਤੀ ਹੋ ਗਏ। ਉਦੋਂ ਬਾਅਦ ਫਿਰ ਫੌਜ ਵਿੱਚੋਂ 5 ਸਾਲ ਲਾ ਕੇ ਤਿੰਨ ਲੜਾਈਆਂ ਲੜੀਆਂ ਬਰਮਾ ਦੀਆਂ।
ਅੱਛਾ।
ਤੇ ਬੱਲੇ ਬੱਲੇ ਇਹਨਾਂ ਦੀ ਹੋ ਗਈ।
ਠੀਕ ਆ, ਉਹ ਜਿੱਤੀਆਂ ਸੀ ਲੜਾਈਆਂ?
ਹਾਂ।
ਠੀਕ ਆ।
ਗੁੱਡ ਗੁੱਡ ਲੈ ਕੇ ਆਏ ਤਿੰਨੀਂ ਥਾਈਂ।
ਠੀਕ ਆ। ਤੇ ਤੁਸੀਂ ਕਿੰਨੇ ਭੈਣ ਭਰਾ ਸੀਗੇ?
ਭੈਣ ਭਰਾ ਤਾਂ ਅਸੀਂ ਬਥੇਰੇ ਸੀ। ਪਰ ਮੈਂ ਹੀ ਬਚੀ ਆਂ ਕੱਲੀ ਭੈਣਾਂ ਚੋਂ।
ਭੈਣਾਂ, ਕਿੰਨੀਆਂ ਭੈਣਾਂ ਸੀ?
ਪੰਜ।
ਪੰਜ ਭੈਣਾਂ ਸੀ?
ਹਾਂ।
ਅੱਛਾ, ਤੇ ਭਰਾ?
ਭਰਾ ਤਿੰਨ।
ਹੁਣ ਕਿੰਨੇ ਭਰਾ ਵਾ?
ਉਹੀ ਆ ਚਰਨ ਸਿੰਘ।
ਕੱਲਾ ਚਰਨ ਸਿੰਘ ਤੇ ਤੁਸੀਂ? ਤੇ ਆਪਾਂ ਹੁਣ ਇੱਕ ਅੱਧੇ ਦਿਨ ਚ ਜਾ ਕੇ ਮਿਲ ਕੇ ਆਉਣਾ ਵਾ।
ਚੰਗਾ।
ਆਪਾਂ ਇਕੱਠਿਆਂ ਦੀ ਵੀਡੀਓ ਜ਼ਰੂਰ ਬਣਾਉਣੀ ਆ।
ਠੀਕ ਹੈ।
ਹੈਨਾ?
ਚੰਗਾ।
ਤੇ ਜਦੋਂ ਤੁਸੀਂ ਬੇਬੇ ਲਾਸਟ ਟਾਈਮ ਇਕੱਠੇ ਮਿਲੇ ਹੋਵੋਗੇ ਚਰਨ ਮਾਮਾ ਜੀ ਦੇ ਨਾਲ, ਤੇ ਉਦੋਂ ਮਤਲਬ ਸਾਰੇ ਦਿਨ ਚੇਤੇ ਆਉਂਦੇ ਹੋਣਗੇ, ਸਾਰਾ ਜਿਹੜਾ ਕੁਛ ਲੰਘਿਆ ਸਮਾਂ, ਹੈਨਾ?
ਆਹ।
جدوں تیرا باپو جی بیکانیر لے گیا سی، تے اودوں بڑا رویا چرن سنگھ۔
اچھا۔
کہندیاں دوجیاں تاں اوں مر گئیاں، آہ اوں پردیسن ہو گئی، اسیں کیہدے کولے جاواں گے؟ ہاں۔ بڑا اداس ہویا۔ تے اوہ کہندے، کوئی نہیں، اداس نہ ہو، مل جایا کراں گے چھیتی۔
تے باپو ਜੀ ਬੇਬੇ ਕਾਹਤੇ ਵਿਆਹ ਕੇ ਲੈ ਕੇ ਆਏ ਸੀ ਤੈਨੂੰ?
گڈے تے۔
ਗੱਡੇ ਤੇ۔ ਤੇ ਬਰਾਤੀ ਕਿੰਨੇ ਸੀ?
براتی 10-12 سی۔
اکو ਗੱਡੇ ਤੇ?
اک تے برات سی، اک تے سامان لے کے آندا اودھروں جیہڑا دتا اوہناں نے، پیکیاں نے۔
اچھا، تے اودوں ਗੱਡੇ ਵੀ کرائے تے کرائے ہون گے؟
ہاں، نہیں، لحاظیاں دے سی۔
ਲਿਹਾਜ਼ੀਆਂ ਦੇ ਈ ਸੀ؟ ٹھیک آ۔ اوس ٹائم تاں میرے حساب نال ਗੱਡੇ وی جیویں اج کل مہنگیاں کاراں وا نا، تے اوویں ہون گے اوہناں ٹائماں چ۔
ہاں۔ دو تن گڈے سی۔
اچھا۔
آہ اودوں دا ای صندوق دا شیشہ ٹٹیا بیٹا۔ ہاں۔ دسویں پاتشاہ دی فوٹو سی۔
صندوق تے؟
ہاں۔
ٹھیک آ۔
شیشے دے وچ اوتھے۔
سمیں تے اوتھوں لے کے کاہتے، تہاڈے پنڈ کیہڑا وا؟
پنڈ بھینی۔
بھینی۔
طوطے والی بھینی وجدی اے۔
اچھا، تے ہن راؤ والے رہندے آ؟
ہاں۔
ایہہ مگروں آئے سی راؤ والے؟
راؤ والے اوتھے زمین خریدی سی ایہناں نے۔
اچھا۔
16 کلے اکٹھی خرید لئی سی بیٹا۔
تے تسیں اودھروں تکڑے سی سوہرے آپدے ماپیاں ولوں؟
ہاں، بہت تکڑے سی۔
ایدھر غریب سی باپو جی؟
بہت غریب سی۔
تے فیر اوہناں نے، ہن تاں اج کل نخرے ای بڑے آ۔
اوہ تاں تیرا باپو جی مندا نہیں سی۔
اچھا۔
کہندا، میں نہیں ویاہ ووہ کراؤنا۔
اچھا۔
ایہناں نوں لے لو، رشتہ آؤندا تاں، میں نہیں کراؤنا۔
اچھا۔
اوہ کہندے اوہ کردے نہیں، وچولا نہیں مندا۔
دوجے بھراواں نوں؟
اوہ نہیں مندے۔ اوہ مینوں کراؤنا چاہندا اے۔
اچھا۔
تے توں من جا۔ تے فیر کہندے مشکل جیہی گل اے۔
اچھا۔
تے فیر اوہنے منا لیا۔ اوہ کہندا بئی میں ایس گھر دا رشتہ ٹیسی دے بیر نوں کراؤنا اے۔ توں ٹیسی دا بیر ایں ساڈے واسطے۔
ٹھیک آ۔
اوہ سنتا سنگھ جیہڑا، اوہ جیہڑے سگھڑ مگھر ہونی۔
ہاں جی، اچھا، اوہ وچولے سی اپنے؟
اوہ سی۔
ٹھیک آ۔ جیہڑے اوہناں دے پتا جی سی، سگھڑ تے مگھر دے جیہڑے پتا سی، سنتا سنگھ، اوہناں دا ناں وی سنتا سنگھ سی؟
ہاں۔
اوہ وچولے سی؟
ہاں۔
ٹھیک آ۔
اوہناں دا کی انت سی پت۔
ہاں۔
اوتھے جھڑی خریدی سی اوہنے درختاں دی۔
اچھا۔
ساڈے پنڈ بہت جھڑی بھاری سی۔ اوہنے اوہ خریدی سی۔
اچھا۔
تے اوہ مدد کردا رہیا میرا پیو۔
اچھا۔
اوہ کہندا ایہو جیہے چنگے بندے۔ تے اوہ فیر ایس کر کے اوہنے کہیا وی اوس بندے نوں رشتہ کراواں۔
باپو جی لین کاہتے جاندے سیگے؟
لین تاں اوہ، ہاں، سائیکل تے ای جاندے سی۔
سائیکل تے ای؟
ہاں۔
تے کنا ٹائم لگدا سیگا جان آؤن تے؟
کوئی ٹائم نہیں سی لگدا کوئی۔
تے واٹ ای بہت آ، سانوں تاں موٹر سائیکل تے پونا گھنٹہ لگ جاندا۔
اودھر راؤ والے والا؟
ہاں۔
اوہ سائیکل چلاؤندے بہت سی بیٹا۔
اچھا۔ تے جدوں تینوں بےبے بہا کے لیاؤندے سی سائیکل تے اوتھوں اینی واٹ توں راؤ والیوں، تے راہ چ ساہ وی لیندے سی رک کے کتے کہ نہیں لوڑ؟
نہ، نہ۔
ہاں، تھکدے نہیں سی؟
نہ۔
کمال ہو گئی۔
پانی دے وچ دی لنگھا دیندے سی سائیکل۔ اچھا۔ مینوں نہیں اترن دیندے سی، اتے ای بیٹھی رہ۔ اچھا۔ میں اتردی نہیں سی۔
ٹھیک آ، ویکھ لو۔
اوہ غصہ کردے سی۔ اوہ مینوں گھوڑی تے چھڈ کے جاندے سی۔
اچھا۔
ہاں، اوہ غصہ کردے سی۔
گھوڑی تے ایں کلی گھوڑی تے کہ ریڑھا ہوندا سی مگر؟
نہ، ریڑھا نہیں، گھوڑی۔
گھوڑی تے چھڈ کے جاندے سی۔
سواری کردے آ جیہڑی گھوڑی دی۔ اچھا۔ کدے ویکھیاں نہیں جدوں آہ جناں چڑھدیاں گھوڑی؟
مطلب جے آپاں اج سمجھیے وی اک بندہ اج کل ہے نا موٹر سائیکل والا ہووے تے دوجا بندہ مہنگی گڈی تھار تے یا جیویں مرسڈی تے چھڈن آوے تے اوہ کہوے، "یار، تہاڈے کول تاں موٹر سائیکل ای آ۔" تے بےبے نوں جیہڑے بےبے دے ماپے سی اوہ گھوڑی تے چھڈن آؤندے سیگے تے باپو جی کولے سائیکل ہوندا سیگا تے اوہ محسوس کردے سی وی ساڈا پروہنا سائیکل تے آؤندا۔
آؤندا۔
تے اوہناں نوں کہہ دینا سی وی سانوں گھوڑی دے دیو اک ادھی وی جے تسیں باہلے تکڑے آ تاں فیر۔ کہ نہیں باپو جی مندے سی؟
اوہ گھوڑی مندے ای نہیں سی۔ اوہ کہندا، جے سائیکل تیرا پنچر ہو جے فیر کی کریں؟ میرا بھرا آہندا۔ ہاں۔ اوہ آہندا، جے تیری گھوڑی دی لت ٹٹ جے فیر توں کریں؟ جدے سی۔
اچھا۔ وی بہت کنٹھ سی باپو نوں، کنیاں بانیاں کنٹھ سی؟
بانیاں دا کی انت سی اوہناں دا، میں دس نہیں سکدی۔
اچھا۔ کنے پت آ تہاڈے تے کنے پوتے، درشکاں نوں تسیں دس دیو، کنے پت آ تہاڈے؟
چار بیٹے میرے۔
اچھا، کی کردے آ؟
اک تاں گرنتھی اے۔
اچھا۔
اک بیمار رہندا اے۔ اک فوج وچ افسر بن کے آیا۔
ٹھیک آ، کیہڑی جگہ؟
دلی اے۔
دلی آ، ٹھیک آ۔ تے چوتھا ساڈا ڈیڈی۔
اوہ ساڈی سیوا کردا اے۔
اوہ تہاڈی سیوا کردے آ، ایہہ وی بہت کرماں نال ملدی آ، ہے نا؟ تے ہاں، پوتے؟
پوتے بیٹا، پڑوتے میرے۔
نہیں، نہیں، پوتے تیرے اسیں دو اسیں ہو گئے۔
ہاں۔
تے ماتا دو ہو گئے دلی والے۔ تے اک اپنا پلاڑ والے چاچے جندر دا منڈا۔ ہاں۔ پنج پوتے آ۔
ہاں، پنج۔
تے پڑوتے، پڑوتیاں، دوہتے، دوہتیاں، اوہ اوہناں دی کوئی چیتا نہیں ہے نا، گننے پینے، ٹائم لگ جو، ویڈیو لمبی ہو جوگی۔
ہاں۔
تے مطلب جے بےبے دی ساڈی دی فیملی پوری اکٹھی کرنی ہووے تاں گرو رام داس دی اینی کرپا وا وی پورا وڈا ساڈا ٹبر بن جانا اک۔ ہاں۔ ہے نا، ایویں ہے نا؟
ہاں۔
تے میرے خیال دے وچ ساڈے پنڈ چوں ای سب توں ودھ ایج آ میرے خیال چ بےبے تہاڈی اپنے پنڈ چوں، کہ ہیگا کوئی ہور؟
نہ۔
نہیں ہونا، ہے نا؟
نہ۔
مشکل آ۔
کوئی۔
ਬਾਬਾ ਗੁਰਬਖਸ਼ ਹੈਗਾ ਇੱਕ।
ਅੱਛਾ।
ਹਨਾ? ਉਹ ਵੀ ਕਾਇਮ ਪਿਆ ਬੇਬੇ।
ਠੀਕ ਐ।
ਉਹਦੀ ਉਮਰ ਵੱਧ ਆ ਤੁਹਾਡੇ ਤੋਂ?
ਨਹੀਂ, ਉਹਦਾ ਨਹੀਂ ਮੈਨੂੰ ਚੇਤਾ। ਉਹ ਜਿਹੜਾ ਗੁਰਦੁਆਰੇ ਰਹਿੰਦਾ ਬਾਹਲਾ? ਠੀਕ ਐ।
ਬਾਕੀ ਹੋਰ ਤਾਂ ਹੈ ਨਹੀਂ ਕੋਈ, ਹਨਾ?
ਨਾ।
ਬੇਬੇ, ਦੂਜਾ ਹੁਣ ਕਿਵੇਂ ਬੁਢੇਪਾ ਲੰਘਦਾ ਵਾ?
ਵਧੀਆ ਲੰਘਦਾ ਬੇਟਾ।
ਅੱਛਾ।
ਪਰਿਵਾਰ ਦੇ ਵਿੱਚ ਬਹੁਤ ਖੁਸ਼ ਹੁੰਦਾ ਮਨ ਵੇਖ ਕੇ।
ਇਹ ਜਿਹੜੇ ਨਿੱਕੇ ਆ ਜੁਝਾਰ ਤੇ ਨਿਹਾਲ ਸਿੰਘ ਹੋਣੀਂ, ਹਾਂ, ਇਹ ਤੰਗ ਤਾਂ ਨਹੀਂ ਕਰਦੇ?
ਨਾ।
ਅੱਛਾ, ਆਖੇ ਲੱਗਦੇ ਆ?
ਬਹੁਤ ਅਕਲ ਵਾਲੇ ਆ।
ਅੱਛਾ। ਤੇ ਅੱਛਾ, ਹੁਣ ਆਖੇ ਨਹੀਂ ਲੱਗਦੇ, ਉਹ ਸਾਹਮਣੇ ਝੂਲੇ ਤੇ ਖੇਡੀ ਜਾਂਦੇ ਆ।
ਗੁੱਡ ਬੱਚੇ ਆ।
ਤੇ ਰੋਟੀ ਪਾਣੀ ਮਿਲੀ ਜਾਂਦਾ?
ਵਧੀਆ ਮਿਲਦਾ ਰੋਟੀ ਪਾਣੀ।
ਚੱਲ ਠੀਕ ਆ। ਚਲੋ ਠੀਕ ਆ ਮਾਤਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਠੀਕ ਐ।
ਤੁਸੀਂ ਸਾਡੇ ਚੈਨਲ ਤੇ ਆਏ ਤੇ ਸਾਡੇ ਨਾਲ ਗੱਲਾਂ ਬਾਤਾਂ ਕੀਤੀਆਂ। ਪਤਾ ਤਾਂ ਮਹਾਰਾਜ ਕਹਿੰਦੇ ਕਿਸੇ ਦਾ ਨਹੀਂ, ਹਨਾ ਵੀ।
ਹਾਂ।
ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਸੀ ਵੀ ਕਿ ਮੌਤ ਕਿੰਨੀ ਕੁ ਨੇੜੇ ਆ। ਉਹ ਕਹਿੰਦੇ ਵੀ ਅਗਲੇ ਸਾਹ ਦਾ ਨਹੀਂ ਪਤਾ ਵੀ ਆਉਣਾ ਕਿ ਨਹੀਂ। ਹਾਂ। ਪਤਾ ਕਿਸੇ ਦਾ ਨਹੀਂ ਕਿਹਨੇ ਪਹਿਲਾਂ ਚੱਲ ਜਾਣਾ।
ਹਾਂ।
ਪਰ ਫੇਰ ਵੀ ਇੱਕ ਬਜ਼ੁਰਗ ਹੁੰਦਾ, ਉਹਦੇ ਚਾਂਸ ਜ਼ਿਆਦਾ ਹੁੰਦੇ, ਉਮਰ ਭੋਗੀ ਹੁੰਦੀ ਆ। ਤੇ ਅਸੀਂ ਤੁਹਾਡੀ ਜਿਹੜੀ ਯਾਦ ਆ, ਇਹਨੂੰ ਸਾਂਭ ਕੇ ਰੱਖਾਂਗੇ ਤੇ ਦੂਰ ਦੂਰ ਤੱਕ ਪਹੁੰਚਾਵਾਂਗੇ, ਬਾਹਰਲੇ ਲੋਕ ਵੀ ਦੇਖਣਗੇ। ਤੁਹਾਡੀਆਂ ਜਿਹੜੀਆਂ ਦੋਹਤੀਆਂ, ਤੁਹਾਡੇ ਦੋਹਤੇ ਜਿਹੜੇ ਬਾਹਰ ਬੈਠੇ ਆ, ਕੈਨੇਡਾ, ਇੰਗਲੈਂਡ, ਆਸਟ੍ਰੇਲੀਆ ਬੈਠੇ ਆ, ਉਹ ਵੀ ਦੇਖਣਗੇ ਵੀਡੀਓ ਤੁਹਾਡੀ।
ਠੀਕ ਐ।
ਤੁਹਾਨੂੰ ਯਾਦ ਆ। ਮਾਤਾ ਜੀ, ਤੁਹਾਡੇ ਨਾਲ ਗੱਲਬਾਤ ਕੀਤੀ, ਤੁਸੀਂ ਆਪਦੇ ਜੀਵਨ ਦੀਆਂ ਕੁਝ ਜਿਹੜੀਆਂ ਗੱਲਾਂ ਸਾਨੂੰ ਦੱਸੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਗੁਰੂ ਰਾਮਦਾਸ ਤੁਹਾਡੀ ਉਮਰ ਲੰਮੀ ਕਰਨ ਤੇ ਬਾਪੂ ਜੀ ਦੀ ਆਪਾਂ ਯਾਦ ਫੇਰ ਸਾਲ ਬਾਅਦ ਮਨਾਵਾਂਗੇ ਕੁਛ। ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।